ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਵਲੌਗ ਕਰ ਲਿਆ ਆਪਾਂ ਸ਼ੁਰੂ। ਮਸ਼ੀਨ 'ਚ ਕੱਪੜੇ ਪਾਤੇ ਜੀ ਆਪਾਂ, ਠੀਕ ਹੈ ਜੀ। ਤੇ ਮੀਂਹ ਹਟ ਗਿਆ ਜੀ, ਮੀਂਹ ਪੈ ਰਿਹਾ ਸੀ। ਤੇ ਹੁਣ ਆਪਾਂ ਜਿਹੜਾ ਵਿਹੜਾ ਸਾਫ਼ ਕਰਾਂਗੇ ਜੀ, ਝਾੜੂ ਝੂੜੂ ਲਾਵਾਂਗੇ ਤੇ ਸਾਰੇ ਪੱਤੇ ਪੁੱਤੇ ਜੇ ਸਾਫ਼ ਕਰਾਂਗੇ। ਪੱਤੇ ਵੀ ਹਵਾ ਨਾਲ ਬਹੁਤ ਜ਼ਿਆਦਾ ਆ ਗਏ ਜੀ। ਤੇ ਬਸ ਜੀ, ਪਹਿਲਾਂ ਆਪਾਂ ਸਬਜ਼ੀ ਤੜਕ ਦਾਂਗੇ ਜੀ। ਸਬਜ਼ੀ ਤੜਕਾਂਗੇ ਜੀ ਆਪਾਂ ਅਰਬੀ ਜੀ, ਅਰਬੀ ਨੂੰ ਤੜਕਾ ਲਗਾਵਾਂਗੇ। ਪਹਿਲਾਂ ਸਾਰਾ ਆਪਾਂ ਸਾਫ਼ ਕਰ ਦਾਂਗੇ ਜੀ। ਤੇ ਇਹ ਲਿਫਾਫਿਆਂ ਨੂੰ ਕੱਢ ਕੇ ਗੇਰ ਕੇ ਆਉਣੇ ਆ ਜੀ ਉਹਦੇ ਵਿੱਚ, ਗੀਜ਼ਰ ਦੇ ਵਿੱਚ ਅੱਗ ਲਾ ਦਾਂਗੇ ਜੀ। ਮੀਂਹ ਨਾਲ ਨਾ ਫਿਰ ਗਿੱਲੇ ਹੋ ਜਾਂਦੇ ਆ। ਲਓ ਜੀ, ਇੱਧਰ ਆਪਣੀ ਚਾਹ ਹੋ ਰਹੀ ਹੈ। ਅਸੀਂ ਚਾਹ ਨੂੰ ਕਰ ਦਿੰਦੇ ਆਪਾਂ ਘੱਟ ਗੈਸ ਨੂੰ, ਚਾਹ ਨੂੰ ਮੈਂ ਕਿਹਾ। ਤੇ ਇੱਧਰ ਆਪਣੀ ਸਬਜ਼ੀ ਹੋ ਰਹੀ ਹੈ ਜੀ। ਉੱਦਣ ਆਪਾਂ ਗੋਲ ਕੱਟ ਕੇ ਬਣਾਈ ਸੀ ਤੇ ਅੱਜ ਆਪਾਂ ਲੰਬੀ ਕੱਟ ਲਈ ਸੀ। ਤੇ ਆਪਾਂ ਤੇਲ 'ਚ ਫਰਾਈ ਕਰ ਰਹੇ ਹਾਂ ਜੀ। ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਇੱਕ ਵਾਰੀ ਹੋਰ ਦਬਾ ਲੈਂਦੇ ਹਾਂ ਚਾਹ ਦੀ। ਚਲੋ ਜੀ, ਗੈਸ ਨੂੰ ਬੰਦ ਕਰ ਦਿੰਦੇ ਹਾਂ, ਇਹਨੂੰ ਢੱਕ ਕੇ ਪਕਾ ਲਾਂਗੇ। ਠੀਕ ਹੈ ਜੀ। ਲਓ ਜੀ, ਰੋਟੀ ਬਣਾ ਕੇ ਖਾ ਪੀ ਕੇ ਤੇ ਆਪਾਂ ਲਾਵਾਂਗੇ ਜੀ ਮਹਿੰਦੀ। ਥੋੜ੍ਹੇ ਜਿਹੇ ਲੈ ਲਾਂਗੇ ਜੀ ਆਪਾਂ ਆਮਲੇ, ਥੋੜ੍ਹੇ ਜਿਹੇ ਵਿੱਚ ਹੀ ਸਿੱਕਾ ਖਾਈ ਤੇ ਵਿੱਚ ਹੀ ਆਪਾਂ ਲੈ ਲਏ ਰੀਠੇ ਜੀ। ਉਹ ਨਾ ਹਾ ਮੀਂਹ ਫੇਰ ਪੈਣ ਲੱਗ ਗਿਆ ਜੀ, ਝਾੜੂ ਲਗਾਇਆ ਸੀ। ਤੇ ਆਪਾਂ ਇਹਨਾਂ ਨੂੰ ਵਿੱਚ ਪਾ ਦਾਂਗੇ ਜੀ ਤੇ ਇਹਦਾ ਸਾਰਾ ਜਿਹੜਾ ਰਸ ਹੋਏਗਾ ਜੀ ਕੱਢ ਲਾਂਗੇ ਜੀ। ਫਿਰ ਆਪਾਂ ਨਾ ਹਰੀ ਮਹਿੰਦੀ ਲਾਵਾਂਗੇ ਜੀ, ਦੂਸਰੀ ਮਹਿੰਦੀ ਨਹੀਂ ਲਾਉਂਦੇ ਜੀ। ਦੂਸਰੀ ਮਹਿੰਦੀ ਕਰਦੀ ਆਪਾਂ ਨੂੰ ਖਰਾਬ, ਕੈਮੀਕਲ ਵਾਲੀਆਂ ਮਹਿੰਦੀਆਂ। ਤੇ ਆਪਾਂ ਲਾਵਾਂਗੇ ਜੀ ਹਰੀ ਮਹਿੰਦੀ। ਇਹਦੇ ਵਿੱਚੋਂ ਸਾਰਾ ਰਸ ਕੱਢ ਲਾਂਗੇ ਜੀ ਇਹਦਾ ਜਿੰਨਾ ਵੀ ਹੋਇਆ, ਤੇ ਮਹਿੰਦੀ ਦੇ ਵਿੱਚ ਭਿਉਂ ਲਾਂਗੇ। ਤੇ ਕੰਮ ਆਪਣੇ ਸਾਰੇ ਹੋ ਗਏ, ਰੋਟੀ ਪਾਣੀ ਖਾ ਲਿਆ ਜੀ। ਕੱਪੜੇ ਆਪਾਂ ਪਾਏ ਸੀ ਸੁੱਕਣੇ ਬਾਹਰ ਤੇ ਮੀਂਹ ਆ ਗਿਆ ਜੀ। ਤੇ ਹੁਣ ਆਪਾਂ ਆਖਿਆ ਚਲੋ ਮਹਿੰਦੀ ਲਾ ਲੈਂਦੇ ਹਾਂ। ਹੈ ਤਾਂ ਠੰਡਾ ਜਿਹਾ ਮੌਸਮ ਆ ਜੀ। ਤੇ ਜਿੱਦਣ ਦੇ ਸਮਾਂ ਆਪਾਂ ਮਹਿੰਦੀ ਇਹ ਲਿਆਂਦੇ ਆ ਜੀ ਸਮਾਨ, ਤੇ ਉੱਦਣ ਦਾ ਮੀਂਹ ਆ ਰਿਹਾ ਜੀ। ਧੁੱਪ ਤਾਂ ਬਿਲਕੁਲ ਵੀ ਨਹੀਂ ਨਿਕਲੀ ਜੀ, ਕਦੇ ਬੱਦਲਵਾਈ ਜੀ ਰਹਿੰਦਾ ਜੀ। ਤੇ ਤਾਂ ਕਰਕੇ ਨਹੀਂ ਆਪਣਾ ਜਿਹੜੇ ਰੀਠੇ ਆ ਸੁੱਕੇ, ਤੇ ਨਹੀਂ ਤਾਂ ਆਪਾਂ ਪੀਸ ਕੇ ਉਹ ਕਰਨਾ ਸੀ ਜੀ, ਗ੍ਰਾਈਂਡ ਕਰਕੇ ਤੇ ਮਹਿੰਦੀ ਦੇ ਵਿੱਚ ਮਿਕਸ ਕਰਨਾ ਸੀ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਤੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਮੇਥੀ ਦਾਣਾ। ਮੇਥੀ ਦਾਣਾ ਨਾ ਮੈਨੂੰ ਲੱਭਿਆ ਨਹੀਂ, ਤੇ ਕਲੌਂਜੀ ਤੇ ਮੇਥੀ ਦਾਣਾ ਮੈਂ ਰੱਖ ਕੇ ਨਾ ਪਤਾ ਨਹੀਂ ਤਾਂ ਮੈਂ ਅਚਾਰ 'ਚ ਪਾ ਲਿਆ ਸੀ ਤੇ ਪਤਾ ਨਹੀਂ ਮੇਰੇ ਪਾ ਹੈ ਹੀ ਨਹੀਂ, ਤੇ ਆਪਾਂ ਉਹ ਵੀ ਪਾਉਣਾ ਸੀ। ਆ ਦੇਖੋ ਜੀ, ਕਾਲਾ ਹੋ ਗਿਆ ਜੀ ਪਾਣੀ। ਇਹਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ।
ਤੇ ਫਿਰ ਆਪਾਂ ਇਹਨੂੰ ਘੰਟਾ ਕੁ ਰੱਖ ਦਾਂਗੇ, ਜਿੰਨਾ ਵੀ ਰਸ ਹੋਏਗਾ ਸਾਰਾ ਨਿਕਲ ਜਾਏਗਾ। ਪਾਣੀ ਥੋੜ੍ਹਾ ਆਪਾਂ ਹੋਰ ਪਾ ਦਿੰਨੇ ਆ ਤੇ ਫਿਰ ਭਿਉਂ ਕੇ ਮਹਿੰਦੀ ਲਾਵਾਂਗੇ ਜੀ। ਤੇ ਨਹੀਂ ਕੱਲ੍ਹ ਨੂੰ ਲਾ ਲਾਂਗੇ, ਸਾਰੀ ਰਾਤ ਭਿਉਂ ਕੇ ਰੱਖ ਦਾਂਗੇ, ਨਹੀਂ ਅੱਜ ਹੀ ਲਾ ਦਾਂਗੇ। ਤੇ ਲਓ ਜੀ, ਗੈਸ ਨੂੰ ਕਰ ਦਿੰਦੇ ਆਪਾਂ ਘੱਟ ਜੀ। ਆਹ ਦੇਖੋ ਜੀ, ਰੀਠੇ ਨਹੀਂ ਸੁੱਕਣੇ ਚਾਰੇ, ਕਿਉਂ ਜੇ ਤਾਂ ਹਵਾ ਧੁੱਪ ਲੱਗੇ ਜੀ ਬਾਹਰ ਫਿਰ ਤਾਂ ਸੁੱਕ ਜਾਣੇ, ਤਾਂ ਸੁੱਕ ਗਏ ਜੀ। ਸਿੱਕਾ ਕਾਈ ਆਮਲੇ ਵੀ ਆਪਣੇ ਸੁੱਕੇ ਪਏ ਆ। ਤੇ ਇਹ ਨਿੰਮ ਦੇ ਪੱਤੇ ਸੀ, ਇਹ ਆਪਾਂ ਸੁਕਾਏ ਆ ਜੀ। ਤੇ ਨਾ ਬੇਟੀ ਦੇ ਨਾ ਮੂੰਹ 'ਤੇ ਬਹੁਤ ਜ਼ਿਆਦਾ ਫੁੰਸੀਆਂ ਜੀ, ਤੇ ਕਿਸੇ ਨੇ ਦੱਸਿਆ ਸੀ ਆਪਾਂ ਨੂੰ ਵੀ ਮੁਲਤਾਨੀ ਮਿੱਟੀ ਚਲਾ ਕੇ ਰਲਾ ਕੇ ਨਾ ਤੇ ਮਿਕਸ ਕਰਕੇ ਵੀ ਲਾਇਆ ਕਰੋ, ਤੇ ਬਿਲਕੁਲ ਸਾਰੀਆਂ ਫੁੰਸੀਆਂ ਹਨਾ ਵੀ ਉਹ ਹੋ ਜਾਣਗੀਆਂ, ਹਟ ਜਾਣਗੀਆਂ। ਇਹ ਵੀ ਪੱਤੇ ਆਪਣੇ ਥੋੜ੍ਹੇ ਥੋੜ੍ਹੇ ਨਰਮ ਆ, ਤੇ ਜੇ ਧੁੱਪ ਨਿਕਲ ਜੇ ਨਾ, ਧੁੱਪ ਨਾਲ ਵਧੀਆ ਸੁੱਕ ਜੇ ਜੀ। ਤੁਹਾਨੂੰ ਬਾਹਰਲਾ ਵਿਊ ਦਿਖਾਵਾਂ। ਤੇ ਆਪਾਂ ਟਮਾਟਰ ਲਏ ਸੀ ਜੀ, ਸਬਜ਼ੀ ਲਈ ਆ, ਉਹ ਸਬਜ਼ੀ ਵੀ ਆਪਾਂ ਰੱਖਣੀ ਜੀ। ਇੱਕ ਪੇਠਾ ਕੱਦੂ ਲਿਆ ਤੇ ਬਸ ਤਵੀਤ ਹੁਣ ਨਾ ਬਲੌਕ ਬਣ ਨਹੀਂ ਰਹੇ, ਤਬੀਅਤ ਠੀਕ ਨਹੀਂ ਜੀ, ਸਿਰ ਦਰਦ ਨਹੀਂ ਕਰਨੋਂ ਆਪਣਾ ਹਟਦਾ। ਇੱਕ ਲਿਆ ਸੀ ਆਪਾਂ ਪੇਠਾ ਕੱਦੂ, ਇਹ ਧੋ ਕੇ ਸਮਾਰ ਕੇ ਆਪਾਂ ਫਰਿੱਜ 'ਚ ਲਾ ਦਾਂਗੇ। ਤੇ ਹਰੀਆਂ ਮਿਰਚਾਂ ਵੀ ਆਪਾਂ ਲਈਆਂ ਸੀ ਜੀ, ਤੇ ਉਹ ਵੀ ਆਪਾਂ ਹੁਣ ਸਾਂਟ ਕੇ ਸਮਾਰ ਕੇ ਉਹ ਰੱਖਣੀਆਂ। ਚਲੋ ਉਹ ਤਾਂ ਦੀਦੀ ਇਹੋ ਜਿਹੇ ਕੰਮ ਤਾਂ ਆਪਣੀ ਦੀਦੀ ਕਰ ਦੇਗੀ। ਤੇ ਬਸ ਧਨੀਆ ਤਾਂ ਆਪਾਂ ਸਮਾਰ ਲਿਆ ਸੀ ਸੀ ਧਨੀਆ ਬਹੁਤ ਮਹਿੰਗਾ ਜੀ, ਤੇ ਆਪਾਂ ਸਮਾਰ ਕੇ ਰੱਖ ਲਿਆ। ਤੇ ਰੋਟੀ ਪਾਣੀ ਦਾ ਵੱਡਾ ਕੰਮ ਹੁੰਦਾ ਜੀ, ਰੋਟੀ ਪਾਣੀ ਆਪਣਾ ਹੋ ਗਿਆ ਜੀ। ਤੇ ਨਾ ਮੈਂ ਐਸਾ ਹੀ ਸੋਚ ਰਹੀ ਹਾਂ, ਜੇ ਧੁੱਪ ਨਿਕਲ ਜੇ ਨਾ, ਧੁੱਪ ਨਾਲ ਆਪਣੇ ਸਾਰਾ ਸਮਾਨ ਇੱਕੇ ਲਗਤ ਸੁੱਕ ਜੇਗਾ ਜੀ। ਹੁਣ ਥਾਲੀਆਂ ਵੀ ਆਪਣੀਆਂ ਰੁਕੀਆਂ ਪਈਆਂ ਨੇ, ਇਹ ਬਸ ਰਸੋਈ 'ਚ ਹੀ ਰੱਖ ਦਿੰਦੇ ਹਾਂ। ਤੇ ਲਓ ਜੀ, ਨਾਲੇ ਬੈਠ ਕੇ ਆਪਾਂ ਸਮਾ ਹਰੀਆਂ ਮਿਰਚਾਂ ਸਮਾਰ ਲਾਂਗੇ, ਨਾਲੇ ਆਪਣੀ ਜਿਹੜੀ ਮਹਿੰਦੀ ਆ ਉਹ ਭਿਉਂ ਕੇ ਰੱਖ ਦਾਂਗੇ, ਆਪਾਂ ਲਾਵਾਂਗੇ ਜੀ ਕੱਲ੍ਹ ਨੂੰ। ਹੁਣ ਤਾਂ ਆਪਾਂ ਘੰਟਾ ਕੁ ਇਹਨੂੰ ਪਾਣੀ ਦੇ ਵਿੱਚ ਜਿਹੜੇ ਆਮਲੇ ਸਿੱਕਾ ਕਾਈ ਆ ਇਹ ਆਪਾਂ ਰੱਖ ਦਾਂਗੇ ਜੀ। ਉਸ ਤੋਂ ਬਾਅਦ ਇਹਦੇ ਵਿੱਚ ਜਦੋਂ ਠੰਡਾ ਹੋ ਗਿਆ, ਮਹਿੰਦੀ ਭਿਉਂਵਾਂਗੇ ਜੀ ਹਰੀ। ਕਿਆ ਪਤਾ ਕੱਲ੍ਹ ਤੱਕ ਮੌਸਮ ਹੋ ਜਾਏਗੀ ਜੀ ਠੀਕ, ਤੇ ਫਿਰ ਆਪਾਂ ਲਾ ਲਾਂਗੇ ਜੀ। ਚਲੋ ਜੀ, ਆਪਾਂ ਸਾਫ਼ ਕਰਿਆ ਸੀ ਜੀ, ਪੱਤੇ ਪੁੱਤੇ ਹੂੰਝਤੇ ਸੀ ਸਾਰੇ। ਹੁਣ ਦੇਖੋ ਜੀ, ਫੇਰ ਬਰੀਕ ਬਰੀਕ ਮੀਂਹ ਜਿਹਾ ਆ ਰਿਹਾ ਜੀ, ਝਾਰਾ ਜਿਹਾ। ਆਹ ਦੇਖੋ ਜੀ, ਕੱਪੜੇ ਤਾਂ ਆਪਾਂ ਅੰਦਰ ਹੀ ਪਾਤੇ ਸੀ ਸੁੱਕਣੇ। ਕੱਪੜੇ ਪਹਿਲਾਂ ਆਪਾਂ ਪਾਤੇ ਸੀ ਸੁੱਕਣੇ, ਜਦੋਂ ਫਿਰ ਮੀਂਹ ਆ ਗਿਆ, ਫਿਰ ਆਪਾਂ ਨੂੰ ਕਰਨੇ ਪਏ। ਹੁਣ ਮੈਂ ਕਿਹਾ ਚਲੋ ਅੰਦਰ ਹੀ ਪਾ ਦਿੰਦੇ ਆਪਾਂ, ਮੀਂਹ ਜਦੋਂ ਰੋਜ਼ ਹੀ ਆਈ ਜਾਂਦਾ। ਆਹ ਵੀ ਪੈਂਟ ਆਪਾਂ ਅੰਦਰ ਹੀ ਲੈ ਜਾਂਦੇ ਹਾਂ।